ਬਾਈ ਜਹਾਜ਼ ਦੀ ਨਾ ਆਵਾਜ਼ ਬਹੁਤ ਜ਼ਿਆਦਾ ਹੈ ਤੇ ਚਾਰ ਪਿੰਡਾਂ ਵਿੱਚ ਜਾਂਦੀ। ਤੇ ਇਹ ਬਾਈ ਇਕੱਲਾ ਹੀ ਖਿੱਚ ਕੇ ਜਹਾਜ਼ ਨੂੰ ਅੰਦਰ ਵਾੜਨ ਲੱਗਾ।
ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਤੇ ਮੈਂ ਹੁਣ ਜਾ ਰਿਹਾ ਹਾਂ ਇੱਕ ਛੋਟੇ ਏਅਰਪੋਰਟ ਤੇ, ਜਿਹੜਾ ਖੁੱਲ੍ਹਾ ਸੀ 1947 ਵਿੱਚ, ਛੋਟੇ ਜਹਾਜ਼ਾਂ ਵਾਸਤੇ, ਪ੍ਰਾਈਵੇਟ ਜਹਾਜ਼ਾਂ ਵਾਸਤੇ ਤੇ ਅੰਤਰਰਾਸ਼ਟਰੀ ਜਹਾਜ਼ਾਂ ਵਾਸਤੇ, ਤੇ ਜਿਹੜਾ ਅੱਜ ਤੱਕ ਲਗਾਤਾਰ ਇੱਦਾਂ ਹੀ ਸਰਵਿਸ ਵਿੱਚ ਚੱਲ ਰਿਹਾ ਹੈ। ਤੇ ਆਓ ਚੱਲੀਏ ਤੇ ਤੁਹਾਨੂੰ ਦਿਖਾਨਾ ਛੋਟਾ ਏਅਰਪੋਰਟ ਜਿਹੜਾ ਕਿ ਖੁੱਲ੍ਹਿਆ ਸੀ 1947 ਵਿੱਚ।
ਜੀ, ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਕਰਕੇ ਅੱਜ ਮੇਰੀਆਂ ਵੀਡੀਓ ਆਉਂਦੀਆਂ ਪਈਆਂ ਨੇ ਲਗਾਤਾਰ ਤੇ ਤੁਸੀਂ ਮੇਰਾ ਸਾਥ ਦਿੱਤਾ ਤੇ ਹੌਲੀ ਹੌਲੀ ਜਿਹੜਾ ਮੈਂ ਪਰਿਵਾਰ, ਯੂਟਿਊਬ ਦਾ ਪਰਿਵਾਰ ਜਿਹੜਾ ਉਹ ਵੱਧਦਾ ਪਿਆ। ਤੇ ਅੱਜ ਮੇਰੇ 1000 ਸਬਸਕ੍ਰਾਈਬਰ ਜਿਹੜੇ ਨੇ ਉਹ ਪੂਰੇ ਹੋ ਗਏ ਨੇ। ਇਹ ਤੁਹਾਡੇ ਸਾਥ ਨਾਲ ਕਿ ਤੁਸੀਂ ਸਾਥ ਦਿੰਦੇ ਪਏ ਹੋ ਮੇਰਾ। ਤੇ ਇੱਧਰ ਆ ਗਈ ਬਾਈ ਪਿੰਡ ਦੀ ਐਂਟਰੀ। ਆਪਾਂ ਲਵਾਂਗੇ ਰਾਈਟ ਤੇ ਕਰਾਂਗੇ ਐਂਟਰ ਪਿੰਡ 'ਚ। ਤੇ ਤੁਹਾਨੂੰ ਥੋੜ੍ਹਾ ਜਿਹਾ ਪਿੰਡ ਦਿਖਾਵਾਂਗਾ ਤੇ ਆਲੇ ਦੁਆਲੇ ਘਰ ਦੇਖੋ ਕਿੰਨੇ ਸੋਹਣੇ ਨੇ। ਤੇ ਇੱਥੇ ਜਿਹੜੇ ਘਰ ਨੇ ਇਹ ਇੱਦਾਂ ਬਣੇ ਹੁੰਦੇ ਨੇ ਕਿਉਂਕਿ ਬਰਫ਼ ਦੇ ਕਾਰਨ ਇੱਦਾਂ ਬਣੇ, ਬਰਫ਼ ਜਾਂ ਬਾਰਿਸ਼ ਕਾਰਨ ਕਿ ਉੱਪਰ ਟਿਕੇ ਨਾ, ਸਿੱਧੀ ਥੱਲੇ ਆਵੇ, ਬਾਰਿਸ਼ ਸਿੱਧੀ ਥੱਲੇ ਆਵੇ। ਇਹ ਸਾਹਮਣੇ ਆ ਗਈ ਪਾਰਕ, ਖੱਬੇ ਪਾਸੇ ਵੀ, ਸੱਜੇ ਪਾਸੇ ਵੀ। ਇੱਥੇ ਮੈਂ ਰੁਕਾਂਗਾ, ਤੁਹਾਨੂੰ ਦਿਖਾਵਾਂਗਾ। ਇੱਥੇ ਬਹੁਤ ਸੋਹਣਾ ਇਹਨਾਂ ਬਣਾਇਆ, ਸਾਰੇ ਪਾਸੇ ਗਰੀਨਰੀ ਹੈ ਤੇ ਵਿੱਚ ਪਾਣੀ ਛੱਡਿਆ, ਜਿੱਦਾਂ ਸਾਡੇ ਛੱਪੜ ਹੁੰਦੇ ਨੇ, ਇਹਨਾਂ ਨੇ ਪਾਣੀ ਛੱਡਿਆ ਵਿੱਚ, ਰਾਈਟ ਤੇ ਵੀ ਤੇ ਲੈਫਟ ਤੇ ਵੀ। ਤੇ ਇੱਥੇ ਜਿਹੜੇ ਲੋਕ ਨੇ ਉਹ ਫਿਸ਼ਿੰਗ ਵੀ ਕਰਦੇ ਨੇ, ਮਤਲਬ ਮੱਛੀਆਂ ਵੀ ਫੜਦੇ ਨੇ, ਪਰ ਉਹ ਮੱਛੀਆਂ ਫੜਦੇ ਨੇ ਆਪਣੇ ਜਿਹੜੇ ਸ਼ੌਂਕ ਵਾਸਤੇ, ਖਾਣ ਵਾਸਤੇ ਤਾਂ ਬਹੁਤ ਘੱਟ ਫੜਦੇ ਹੁੰਦੇ, ਪਰ ਸ਼ੌਂਕ ਵਾਸਤੇ ਫੜ ਕੇ ਫਿਰ ਉਹ ਛੱਡ ਦਿੰਦੇ ਨੇ। ਸਾਹਮਣੇ ਬਾਪੂ ਲੱਗਾ ਤੇ ਹੈਗਾ, ਦੇਖਦੇ ਹਾਂ। ਦੇਖਣਾ ਕੋਈ ਮੱਛੀ ਫੜੀ ਕਿ ਨਹੀਂ ਬਾਪੂ ਨੇ ਸਵੇਰ ਦੀ ਕਿ ਨਹੀਂ। ਉਹ ਬਾਪੂ ਤੇ ਮੇਰੀ ਅੱਖ ਕੱਢ ਦੇਣ ਲੱਗਾ ਸੀ। ਇਹ ਲੱਗਾ ਕੁੰਡੀ ਪਾਉਣ ਤੇ ਮੈਨੂੰ ਸਾਈਡ ਤੇ ਹੋਣਾ ਪੈਣਾ। ਉਹ ਜਿਹੜਾ ਉਹਨੂੰ ਮਾਰਦਾ ਨਾ ਛਾਲ ਤੇ ਉਹ ਪਿੱਛੇ ਨੂੰ ਆਉਂਦਾ ਰੱਸੀ ਵਾਂਗੂ, ਤੇ ਮੇਰੇ ਤੱਕ ਆਇਆ ਤੇ ਮੇਰੀ ਅੱਖ 'ਚ ਵੱਜਣ ਲੱਗਾ ਸੀ। ਮੈਂ ਖੜ੍ਹਾ ਸੀ ਲਈ ਬਾਪੂ ਕੋਲ, ਬਜ਼ੁਰਗ ਕੋਲ, ਤੇ ਮੈਂ ਕੋਈ ਮੱਛੀ ਫੜਦਾ ਤੇ ਦੇਖਦੇ ਹਾਂ, ਪਰ ਜਿਹੜੇ ਹਿਸਾਬ ਨਾਲ ਕੁੰਡੀ ਬਾਰ-ਬਾਰ ਸੁੱਟੀ ਜਾਂਦਾ, ਕੱਢੀ ਜਾਂਦਾ, ਟਾਈਮ ਲੱਗਣਾ। ਤੇ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ।
ਬਸ ਇੱਥੇ ਨਾ ਇਹਨਾਂ ਨੇ ਛੋਟੀ ਜਿਹੀ ਲੇਕ ਦਾ ਨਾ ਰੂਪ ਦਿੱਤਾ ਤੇ ਵਿੱਚ ਇਹਨਾਂ ਨੇ ਆਹ ਦਰਖਤ ਲਾਏ ਨੇ ਤੇ ਇਹ ਕੁਦਰਤ ਦਾ ਖਾਸ ਖਿਆਲ ਰੱਖਦੇ ਨੇ ਲੋਕ ਵੀ ਤੇ ਇੱਥੇ ਦੀਆਂ ਸਰਕਾਰਾਂ ਵੀ। ਇੱਧਰ ਬਾਈ ਖੱਬੇ ਸੱਜੇ ਪਾਸੇ ਪਿਕਨਿਕ ਕਰਦੇ ਪਏ ਨੇ ਤੇ ਇੱਧਰ ਖੱਬੇ ਪਾਸੇ ਜਿਹੜਾ ਉਹ ਬਾਪੂ ਲੱਗਾ ਹੋਣਾ ਮੱਛੀਆਂ ਫੜਨ। ਇੱਥੇ ਵੀ ਇੱਕ ਲੱਗਾ ਭਾਈ ਮੱਛੀਆਂ ਫੜਨ, ਪਤਾ ਨਹੀਂ ਕਿੱਧਰ ਗਿਆ। ਤੇ ਇੱਧਰ ਉਹ ਸਾਹਮਣੇ ਅਸੀਂ ਆਏ ਹਾਂ ਤੇ ਉੱਧਰ ਬਾਪੂ ਲੱਗਾ ਸਾਹਮਣੇ। ਤੇ ਮੈਂ ਬਾਈ ਹੁਣ ਵੜ ਗਿਆ ਪਿੰਡ ਦੇ ਵਿੱਚ ਤੇ ਇੱਕ ਰੋਡ ਜਾਂਦਾ ਸੀ ਬਾਹਰੋਂ ਬਾਹਰ, ਤੇ ਫਿਰ ਮੈਂ ਕਿਹਾ ਪਿੰਡ ਦੇ ਵਿੱਚੋਂ ਥੋੜ੍ਹਾ ਜਿਹਾ ਇਹ ਗਲੀ ਜਾਏਗੀ ਪਿੰਡ ਦੇ ਵਿੱਚੋਂ ਦੀ ਹੋ ਕੇ। ਤੇ ਆਲੇ ਦੁਆਲੇ ਦੇਖੋ ਤੁਸੀਂ ਘਰ ਕਿੰਨੇ ਸੋਹਣੇ ਨੇ, ਸਾਫ਼ ਸੁਥਰੇ। ਤੇ ਜਿਹੜਾ ਇਹ ਏਰੀਆ ਜਿਹੜਾ ਇਹ ਮਹਿੰਗਾ ਹੈ। ਤੇ ਘਰ ਮੇਰੇ ਹਿਸਾਬ ਨਾਲ ਇੱਥੇ ਮੈਂ ਨੈੱਟ 'ਤੇ ਦੇਖਿਆ ਸੀ, ਘਰ ਇੱਥੋਂ ਸ਼ੁਰੂ ਹੁੰਦੇ 3-2.5 ਲੱਖ ਤੋਂ, ਜਿਹੜਾ ਅਪਾਰਟਮੈਂਟ ਛੋਟਾ ਹੁੰਦਾ 3 ਲੱਖ ਤੋਂ। ਤੇ ਜਿਹੜੇ ਆਹ ਵੱਡੇ ਘਰ ਖੱਬੇ ਪਾਸੇ ਦੇਖਦੇ ਪਏ ਹੋ, ਇਹਨਾਂ ਦੀ ਕੀਮਤ ਹੋਣੀ 3, 3.5, 4 ਲੱਖ ਯੂਰੋ। ਦੇਖ ਸਕਦੇ ਹੋ ਇੱਥੇ ਰਸ਼ ਵੀ ਇੰਨਾ ਨਹੀਂ ਹੈਗਾ। ਇਹ ਏਰੀਆ ਪੈ ਜਾਂਦਾ ਜਿੱਥੇ ਰਿਹਾਇਸ਼ਾਂ ਮਹਿੰਗੀਆਂ ਨੇ।
ਬਾਈ ਦੇਖਦੇ ਹਾਂ ਜਾ ਕੇ, ਜੇ ਤੇ ਅੰਦਰ ਜਾਣ ਦੀ ਪਰਮਿਸ਼ਨ ਮਿਲ ਗਈ ਐਟ ਏ ਟਾਈਮ, ਫਿਰ ਤੇ ਅੰਦਰ ਜਾਵਾਂਗੇ ਤੇ ਤੁਹਾਨੂੰ ਜਿਹੜਾ ਜਹਾਜ਼ ਨੇ, ਛੋਟੇ ਜਹਾਜ਼, ਉਹ ਲਾਗੋਂ ਵੀ ਦਿਖਾ ਦਾਂਗੇ। ਤੇ ਜੇ ਪਰਮਿਸ਼ਨ ਨਾ ਮਿਲੀ ਤੇ ਫਿਰ ਹੋਏਗਾ ਨੈਕਸਟ ਟਾਈਮ, ਕਿ ਮੈਨੂੰ ਹੁਣ ਪਤਾ ਨਹੀਂ ਹੈ ਕਿ ਫੋਨ ਕਰਕੇ ਜਾਂ ਪਹਿਲਾਂ ਰਿਜ਼ਰਵ ਕਰਨਾ ਪੈਂਦਾ। ਮੈਂ ਉੱਥੇ ਪੁੱਛਾਂਗਾ ਉਹਨਾਂ ਨੂੰ, ਕਿਉਂਕਿ ਇੱਦਾਂ ਉਹ ਐਂਟਰ ਨਹੀਂ ਹੋਣ ਦਿੰਦੇ, ਕਿਉਂਕਿ ਉਹ ਜਿਹੜਾ ਆਉਂਦਾ ਹੈ ਉਹ ਪੈਰਿਸ ਏਅਰਪੋਰਟ ਦੇ ਅੰਡਰ ਹੀ ਆਉਂਦਾ, ਜਿਹੜਾ ਉਹੀ ਸੁਸਾਇਟੀ ਜਿਹੜੀ ਲਾ ਲਓ, ਕੰਪਨੀ ਲਾ ਲਓ, ਉਹਨਾਂ ਦੇ ਅੰਡਰ ਹੀ ਆਉਂਦਾ ਹੈ। ਇੱਥੋਂ ਸੱਜੇ ਆ ਗਿਆ ਮੈਕਡੋਨਲਡ। ਆਹ ਖੱਬੇ ਪਾਸੇ ਬਾਈ DHL ਦਾ ਆ ਗਿਆ ਜਿਹੜਾ ਵੱਡਾ ਆਫਿਸ, ਜਿਹੜਾ ਹੱਬ। ਤੇ ਅੱਗੇ ਆ ਖੱਬੇ ਪਾਸੇ ਬਾਈ ਇੱਥੇ ਜਿਹੜਾ ਇਹ ਜਿਹੜੇ ਖਾਣ ਪੀਣ ਦੀ ਚੀਜ਼ਾਂ ਤਿਆਰ ਹੁੰਦੀਆਂ ਨੇ। ਤੇ ਇੱਧਰ ਸੱਜੇ ਪਾਸੇ ਹੈਗਾ ਛੋਟਾ ਏਅਰਪੋਰਟ। ਅੱਗੇ ਥੋੜ੍ਹੀ ਦੇਰ ਤੱਕ ਐਂਟਰੀ ਆ ਜਾਣੀ। ਉਹ ਸਾਹਮਣੇ ਇੱਥੇ ਕੰਮ ਚੱਲਦਾ ਪਿਆ ਸੜਕਾਂ ਦਾ ਤੇ ਬਿਲਡਿੰਗਾਂ ਦਾ। ਇੱਧਰੋਂ ਨਹੀਂ, ਇੱਧਰੋਂ ਜਾਣਾ ਪੈਣਾ। ਟਾਈਮ ਇਹਨਾਂ ਲਿਖਿਆ ਉੱਦਾਂ 6 ਵਜੇ ਬੰਦ ਹੋ ਜਾਂਦਾ ਹੈ, ਪਰ ਅੱਜ ਦੇਖਦੇ ਹਾਂ।
ਤੇ ਬਾਈ ਆਪਾਂ ਜਾਂਦੇ ਪਏ ਆਂ ਬਾਹਰੋਂ ਬਾਹਰ ਜਿਹੜਾ ਏਅਰਪੋਰਟ ਤੇ। ਆਹ ਦੇਖੋ ਜਹਾਜ਼ ਸੱਜੇ ਪਾਸੇ ਛੋਟੇ, ਤੇ ਇਹਨਾਂ ਸ਼ੈੱਡਾਂ ਨੂੰ ਸ਼ਾਮ ਨੂੰ ਇਹਨਾਂ ਸ਼ੈੱਡਾਂ ਦੇ ਅੰਦਰ ਵਾੜ ਦਿੰਦੇ ਨੇ ਛੋਟੇ ਜਹਾਜ਼। ਤੇ ਇੱਥੇ ਚੱਲਦਾ ਵਾ ਕੰਮ ਬਿਲਡਿੰਗਾਂ ਦਾ, ਤਾਂ ਕਰਕੇ ਤੁਸੀਂ ਦੇਖਦੇ ਪਏ ਆਲੇ ਦੁਆਲੇ ਜੰਗਲੇ ਲਾਏ ਇਹਨਾਂ ਨੇ। ਆਪਾਂ ਜਾਂਦੇ ਇੱਧਰ ਰਾਈਟ ਸਾਈਡ ਤੇ, ਤੇ ਇੱਧਰ ਸ਼ਾਇਦ ਪੁੱਛਨੇ ਜਾ ਕੇ ਜੇ ਸਾਨੂੰ ਐਂਟਰੀ ਮਿਲਦੀ, ਅੰਦਰ ਤੱਕ ਜਾਣ ਦਿੰਦੇ ਨੇ ਜਹਾਜ਼ ਦੇ ਕੋਲ, ਛੋਟੇ ਜਹਾਜ਼ ਦੇ ਕੋਲ, ਤੇ ਦੇਖਨੇ ਆਂ, ਜ਼ਰੂਰ ਜਾਂਦੇ ਆਂ। ਤੇ ਇਹ ਸਾਰੇ ਬਾਈ ਸੱਜੇ ਪਾਸੇ ਜਿਹੜੀ ਬਿਲਡਿੰਗਾਂ ਨੇ, ਇਹ ਵੱਖਰੇ ਵੱਖਰੇ ਜਿਹੜੇ ਸਕੂਲਾਂ ਦੀਆਂ ਬਿਲਡਿੰਗਾਂ, ਜਿਹੜੇ ਪਾਇਲਟ ਤੇ ਸਿਖਾਉਂਦੇ ਨੇ। ਤੇ ਇਹ ਜਿਹੜੇ ਆ ਵੀ ਸਟੂਡੈਂਟ ਅੰਦਰ ਜਾਂਦੇ ਪਏ ਨੇ ਕਿ ਜਿਹੜੇ। ਬਾਈ ਮੈਂ ਖੜ੍ਹਾ ਹਾਂ ਤੇ ਆਹ ਦੇਖੋ ਇੱਧਰ ਸੱਜੇ ਪਾਸੇ ਉਹ ਜਿਹੜਾ ਪੀਲਾ ਜਹਾਜ਼ ਹੈ, ਉਹ ਇਕੱਲਾ ਬੰਦਾ ਨਾ ਮੁੰਡਾ ਖਿੱਚ ਕੇ ਲੈ ਗਿਆ ਉਹਨੂੰ ਦੋ ਹੱਥਾਂ ਨਾਲ। ਤੇ ਹੁਣ ਉਹ ਵੜਨ ਲੱਗਾ ਬੈਕ ਕਰਕੇ ਇੱਧਰ ਸ਼ੈੱਡ ਥੱਲੇ, ਕਿਉਂਕਿ ਟਾਈਮ ਹੋ ਗਿਆ ਨਾ ਸ਼ਾਇਦ ਬੰਦ ਕਰਨ ਦਾ। ਇਹ ਦੇਖੋ, ਇਕੱਲਾ ਹੀ ਇਹ ਤੇ ਇਕੱਲਾ ਹੀ ਪਿੱਛੇ ਨੂੰ ਧੱਕੀ ਜਾਂਦਾ ਜਹਾਜ਼ ਨੂੰ। ਤੇ ਉਹ ਸਾਹਮਣੇ ਵੀ ਲਾਲ ਜਹਾਜ਼ 'ਚ ਬਹਿ ਗਿਆ ਪਾਇਲਟ ਅੰਦਰ, ਤੇ ਉਹ ਵੀ ਕਰਨ ਲੱਗਾ ਹੁਣ ਸਟਾਰਟ। ਬਾਈ ਇਹਨਾਂ ਛੋਟੇ ਜਹਾਜ਼ਾਂ ਦੀ ਨਾ ਆਵਾਜ਼ ਜ਼ਿਆਦਾ, ਵੱਡਿਆਂ ਨਾਲੋਂ ਜ਼ਿਆਦਾ ਇਹਨਾਂ ਦੀ ਆਵਾਜ਼ ਛੋਟੇ ਜਹਾਜ਼ਾਂ ਦੀ। ਇੱਥੇ ਦੇਖ ਕਿੰਨੀ ਦੂਰ ਖੜ੍ਹਾ ਤੇ ਆਵਾਜ਼ ਤੇ ਜਿੱਦਾਂ ਇੰਜਨ ਚੱਲਦਾ ਹੁੰਦਾ ਨਾ, ਬੜੀ ਆਵਾਜ਼ ਯਾਰ। ਤੇ ਇੱਧਰ ਸੱਜੇ ਪਾਸੇ ਜਿਹੜਾ ਉਹ ਛੋਟਾ ਜਹਾਜ਼ ਲੈਂਡ ਹੋ ਕੇ ਉਹ ਦੇਖੋ ਆਉਂਦਾ ਪਿਆ। ਤੇ ਆਹ ਹੁਣ ਤੁਰ ਪਿਆ ਜਿਹੜਾ ਜਹਾਜ਼ ਲਾਲ ਸੀ, ਉਹ ਵੀ ਹੁਣ ਉੱਡਣ ਲੱਗਾ, ਪਰ ਆਵਾਜ਼ ਬਹੁਤ ਜ਼ਿਆਦਾ ਹੈ। ਤੇ ਇਹ ਲੰਘੇਗਾ ਮੇਰੇ ਲਾਗਿਓਂ ਸ਼ਾਇਦ। ਉਹ ਮੇਰੇ ਵੱਲ ਨੂੰ ਹੀ ਆਉਂਦਾ ਪਿਆ। ਤੇ ਉਹ ਬਾਈ ਨੇ ਦੂਰੋਂ, ਤੁਹਾਨੂੰ ਨਹੀਂ ਦਿਖਣਾ ਕੈਮਰੇ 'ਚ, ਉਹਨੇ ਲਾਇਆ ਹੱਥ ਮੇਰੇ ਵੱਲ ਨੂੰ, ਆਪਾਂ ਵੀ ਲਾ ਦਾਂਗੇ।
ਬਾਈ ਮੈਂ ਗਿਆ ਸੀ ਅੰਦਰ ਪੁੱਛਣ, ਮੈਂ ਸਕੂਲ ਵਾਲਿਆਂ ਨੂੰ ਪੁੱਛਿਆ ਕਿਉਂਕਿ ਉਹਨਾਂ ਦੀ ਵੱਖਰੇ ਵੱਖਰੇ ਪ੍ਰਾਈਵੇਟ ਬਣੀਆਂ ਨੇ ਤੇ ਉਹ ਐਂਟਰੀ ਕਰ ਸਕਦੇ ਨੇ, ਪਰ ਉਹ ਕਹਿੰਦੇ ਪਹਿਲਾਂ ਤੁਹਾਨੂੰ ਰਿਜ਼ਰਵ ਕਰਨਾ ਪੈਂਦਾ ਤੇ ਪਰਮਿਸ਼ਨ ਲੈਣੀ ਪੈਂਦੀ ਹੈ। ਤੇ ਫਿਰ ਮੈਂ ਅੱਗੇ ਆ ਗਿਆ ਦੂਜੇ ਪਾਸੇ, ਕਹਿੰਦੇ ਤੁਸੀਂ ਬਾਹਰੋਂ ਬਣਾ ਸਕਦੇ ਹੋ ਵੀਡੀਓ, ਕੋਈ ਚੱਕਰ ਨਹੀਂ, ਪਰ ਜੇ ਤੁਸੀਂ ਅੰਦਰ ਆਉਣਾ ਤਾਂ ਫਿਰ ਤੁਹਾਨੂੰ ਪਰਮਿਸ਼ਨ ਵੱਖਰੀ ਲੈਣੀ ਪੈਣੀ ਹੈ। ਤੇ ਇਹ ਸਾਰਾ ਆ ਗਿਆ ਉਹ ਤੋਂ ਅਗਲਾ ਪਾਸਾ ਤੇ ਸਾਹਮਣੇ ਜਹਾਜ਼ ਟੇਕ ਆਫ ਹੁੰਦਾ ਹੋਇਆ। ਤੇ ਇੱਧਰ ਸਾਹਮਣੇ ਪਾਸੇ ਵੀ ਜਿਹੜੀਆਂ ਬਿਲਡਿੰਗਾਂ ਨੇ, ਇਹ ਏਅਰਪੋਰਟ ਦੀਆਂ ਨੇ, ਸਕੂਲ ਦੀਆਂ ਨੇ, ਜਿੱਥੇ ਸਤਾਜ ਵੀ ਕਰਦੇ ਨੇ, ਸਕੂਲ ਵੀ ਕਰਦੇ ਨੇ। ਤੇ ਗੱਡੀਆਂ ਖੜ੍ਹੀਆਂ ਨੇ। ਤੇ ਇੱਥੇ ਗੱਲ ਕਰੀਏ ਤੇ ਕਲੱਬ ਵੀ ਹੈਗੇ ਨੇ ਤੇ ਰੈਸਟੋਰੈਂਟ ਵੀ ਹੈਗੇ ਨੇ, ਜਿਹੜੇ ਐਰੋ ਕਲੱਬ ਨੇ ਤੇ ਟੂਰਿਜ਼ਮ ਵਾਸਤੇ ਵੀ ਨੇ। ਤੇ ਹੁਣ ਅਗਲਾ ਜਹਾਜ਼ ਬਾਈ ਰਨਵੇ 'ਤੇ, ਦੇਖਿਓ ਕਿੰਨੀ ਆਵਾਜ਼ ਆਉਂਦੀ ਵੀ ਫਿਰ ਜਹਾਜ਼ ਦੀ। ਟੇਕ ਆਫ ਹੋਣ ਲੱਗਿਆ ਕਿੰਨੀ ਆਵਾਜ਼ ਕਰਦਾ ਹੈ। ਤੇ ਉਹ ਦੇਖੋ ਸਾਹਮਣੇ ਉਹ ਜਾਂਦਾ ਚਿੱਟਾ। ਤੇ ਉਹ ਚਲਾ ਗਿਆ ਦੂਰ। ਤੇ ਸਾਹਮਣੇ ਬਾਈ ਜਿਹੜਾ ਹੁਣ ਲਾਲ ਜਿਹੜਾ ਜਹਾਜ਼ ਲੈਂਡ ਹੋ ਕੇ ਆਇਆ ਤੇ ਉਹ ਜਾਂਦਾ ਆਪਣੀ ਜਗ੍ਹਾ ਵੱਲ।
ਤੇ ਮੈਂ ਸੀ ਸਾਹਮਣੇ ਉਹ ਪਹਿਲਾਂ ਜਿੱਥੇ ਪੀਲਾ ਜਹਾਜ਼ ਸੀ ਤੇ ਜਿੱਥੋਂ ਮੈਂ ਪੁੱਛ ਕੇ ਆਇਆ ਸੀ ਕਿ ਅੰਦਰ ਜਾ ਸਕਦੇ ਹਾਂ ਤੇ ਉਹਨਾਂ ਕਿਹਾ ਪਰਮਿਸ਼ਨ ਚਾਹੀਦੀ ਹੈ। ਤੇ ਇੱਥੇ ਇੱਕ ਗੱਲ ਹੋਰ, ਇੱਥੇ ਜਹਾਜ਼ ਵੇਚਦੇ ਵੀ ਨੇ, ਕਿਰਾਏ 'ਤੇ ਦਿੰਦੇ ਨੇ ਤੇ ਰਿਪੇਅਰ ਵੀ ਕਰਦੇ ਨੇ। ਜਦੋਂ ਸ਼ਾਮ ਦਾ ਟਾਈਮ ਹੁੰਦਾ ਬੰਦ ਕਰਨ ਦਾ ਇਹਨਾਂ ਦਾ ਏਅਰਪੋਰਟ, ਤੇ ਫਿਰ ਜਹਾਜ਼ ਇਕੱਲਾ ਬੰਦਾ ਪਰਾਂ ਤੋਂ ਫੜ ਕੇ ਤੇ ਅੰਦਰ ਵਾੜ ਦਿੰਦਾ ਹੈ। ਤੇ ਬਾਈ ਜਿਨ੍ਹਾਂ ਜਿਨ੍ਹਾਂ ਨੂੰ ਇਹ ਵਲੋਗ ਵਧੀਆ ਲੱਗਾ ਤੇ ਉਹ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਅਗਲੇ ਵਲੋਗ 'ਚ। Thank you ਤੇ ਰੱਬ ਰਾਖਾ।